ਇਹ ਉਹੀ ਕਾਰ ਹੈ ਜੀ ਜਿਹੜੀ ਉਸ ਦਿਨ ਬੱਸ ਦੇ ਅੱਗੇ ਲੱਗੀ ਸੀ। ਦੋ ਗੱਡੀਆਂ ਸੀਗੀਆਂ, ਦੂਸਰੀ ਗੱਡੀ ਦਾ ਨੰਬਰ ਨਹੀਂ ਟਰੇਸ ਹੋਇਆ, ਪਰ ਫਿਰ ਵੀ ਅਸੀਂ ਲੱਗੇ ਆ ਉਹਦੇ ਪਿੱਛੇ, ਉਹ ਵੀ ਅਸੀਂ ਫੜ ਲੈਣੀ ਹੈ। ਇਹ ਉਹ ਕਾਰ ਹੈ ਜਿਹੜੀ ਬੱਸ ਦੇ ਅੱਗੇ ਲਾਈ ਸੀ ਤੇ ਬੱਸ ਰਸਤਾ ਮੰਗਦੀ ਤੇ ਰਸਤਾ ਨਹੀਂ ਸੀ ਦਿੰਦੇ ਤੇ ਅੱਗੋਂ ਭੰਗੜਾ ਪਾਉਂਦੇ ਸੀਗੇ। ਲੱਗੇ ਜੀ ਇਹਨਾਂ ਦਾ ਭੰਗੜਾ ਪਾਉਣ ਹੁਣ। ਇੱਕ ਵੀਡੀਓ ਸੀਗੀ ਸਾਨੂੰ ਪਬਲਿਕ ਨੇ ਪਾਈ ਅੱਜ ਤੋਂ 6-7 ਦਿਨ ਪਹਿਲਾਂ, ਰਾਤ ਕਰੀਬ ਟਾਈਮ 11, 11:30 ਦਾ ਟਾਈਮ ਹੋਊਗਾ। ਉਹਦੇ ਵਿੱਚ ਇੱਕ ਬੱਸ ਆ ਰਹੀ ਸੀ ਤੇ ਅੱਗੇ ਦੋ ਗੱਡੀਆਂ ਸੀਗੀਆਂ, ਇੱਕ ਸਕਾਰਪੀਓ ਗੱਡੀ ਸੀ ਤੇ ਇੱਕ ਹੋਰ ਕਾਰ ਸੀਗੀ। ਉਹ ਜਿਹੜਾ ਬੱਸ ਵਾਲਾ ਪਿੱਛੇ ਆ, ਉਹ ਰਸਤਾ ਮੰਗ ਰਿਹਾ ਅੱਗੇ ਜਾਣ ਵਾਸਤੇ। ਔਰ ਇਹ ਦੇਖਣ ਸੁਣਨ ਵਿੱਚ ਆਇਆ ਬਾਅਦ ਚ ਕਿ ਪਤਾ ਲੱਗਾ ਕਿ ਇਹ ਦੋਨੋਂ ਗੱਡੀਆਂ ਕੋਈ ਮੈਰਿਜ ਅਟੈਂਡ ਕਰਕੇ ਆਉਂਦੀਆਂ ਸੀ। ਪਿੱਛੋਂ ਡਰਾਈਵਰ ਰਸਤਾ ਮੰਗ ਰਿਹਾ, ਇਹ ਸਾਹਿਬਜ਼ਾਦੇ ਅੱਗੇ ਭੰਗੜਾ ਪਾ ਰਹੇ ਗੱਡੀ ਦੇ ਵਿੱਚ ਦੀ, ਬਾਹਰ ਬਾਹਾਂ ਕੱਢ ਕੇ ਚੀਕਾਂ ਮਾਰ ਰਹੇ ਉੱਚੀ ਉੱਚੀ, ਜਿਹਦੇ ਵਿੱਚ ਲੇਡੀਜ਼ ਵੀ ਬੈਠੀਆਂ ਸੀ ਬੱਸ ਦੇ ਵਿੱਚ, ਉਹ ਇੱਕਦਮ ਭੈ ਭੀਤ ਹੋ ਗਈਆਂ। ਕੁਝ ਲੇਡੀਜ਼ ਤੇ ਇਦਾਂ ਦੀ ਜਿਹੜੀਆਂ ਬਿਲਕੁਲ ਕੱਲੀਆਂ ਸੀਗੀਆਂ, ਜਿਨ੍ਹਾਂ ਨੂੰ ਅੱਗੋਂ ਉਹਨਾਂ ਦੇ ਵਾਰਸਾਂ ਨੇ ਬੱਸ ਸਟੈਂਡ ਤੇ ਲੈਣ ਆਉਣਾ ਸੀ, ਉਹ ਇੱਕਦਮ ਡਰ ਗਈਆਂ ਵੀ ਪਤਾ ਨਹੀਂ ਕੌਣ, ਸ਼ਾਇਦ ਇਹ ਕੋਈ ਸਾਨੂੰ ਨੁਕਸਾਨ ਪਹੁੰਚਾਉਣਗੇ ਜਾਂ ਕੋਈ ਪਤਾ ਨਹੀਂ ਕਿੱਦਾਂ ਦੀ ਕੋਈ ਸਾਡੇ ਨਾਲ ਉਹ ਹਰਕਤ ਕਰੂਗਾ। ਉਹਨਾਂ ਨੇ ਉਸੇ ਟਾਈਮ ਉਹਦੀ ਜਿਹੜੀ ਵੀਡੀਓ ਉਹ ਮੌਕੇ ਤੇ ਬਣਾ ਲਈ। ਵੀਡੀਓ ਜੋ ਸਾਡੇ ਕੋਲ ਪਹੁੰਚੀ ਹੈ, ਅਸੀਂ ਇੱਕ ਗੱਡੀ ਦਾ ਨੰਬਰ ਟਰੇਸ ਕਰਕੇ ਉਹਨਾਂ ਦੇ ਘਰ ਗਏ ਆ। ਉਸ ਤੋਂ ਬਾਅਦ 'ਚ ਆਪਾਂ ਉਹਨਾਂ ਨੂੰ ਬੁਲਾ ਲਿਆ ਚੌਂਕ ਦੇ ਵਿੱਚ। ਇਹ ਗੱਡੀ ਦੇ ਵਿੱਚ ਭੰਗੜਾ ਪਾਉਂਦੇ ਸੀ, ਹੁਣ ਇੱਥੇ ਚੌਂਕ 'ਚ ਲੱਗੇ ਅਸੀਂ ਉਹਨਾਂ ਦਾ ਭੰਗੜਾ ਪਾਉਣ ਵੀ ਪੁੱਤ ਹੁਣ ਪਾਓ ਭੰਗੜਾ, ਜਿਹਨੇ ਕਿੰਨਾ ਕੁ ਪਾਉਣਾ। ਤੁਸੀਂ ਇਦਾਂ ਕਰਕੇ ਮਾਹੌਲ ਖਰਾਬ ਕੀਤਾ, ਇਸ ਕਰਕੇ ਜਿਹੜਾ ਗਿਫਟ ਇਹਨਾਂ ਦਾ ਉਹ ਤਿਆਰ ਹੈ, ਉਹ ਦਿੰਦੇ ਆ। ਉਸ ਤੋਂ ਬਾਅਦ ਬਾਕੀ ਜਿਹੜੀਆਂ ਗੱਲਾਂ ਬਾਤਾਂ ਇਹਨਾਂ ਨਾਲ ਬਾਅਦ ਚ ਕਰਦੇ ਹਾਂ। Thank you ਜੀ। ਇੱਕ ਵੀਡੀਓ ਸੀਗੀ ਸਾਨੂੰ ਪਬਲਿਕ ਨੇ ਪਾਈ ਅੱਜ ਤੋਂ 6-7 ਦਿਨ ਪਹਿਲਾਂ, ਰਾਤ ਕਰੀਬ ਟਾਈਮ 11, 11:30 ਦਾ ਟਾਈਮ ਹੋਊਗਾ। ਉਹਦੇ ਵਿੱਚ ਇੱਕ ਬੱਸ ਆ ਰਹੀ ਸੀ ਤੇ ਅੱਗੇ ਦੋ ਗੱਡੀਆਂ ਸੀਗੀਆਂ, ਇੱਕ ਸਕਾਰਪੀਓ ਗੱਡੀ ਸੀ ਤੇ ਇੱਕ ਹੋਰ ਕਾਰ ਸੀਗੀ। ਉਹ ਜਿਹੜਾ ਬੱਸ ਵਾਲਾ ਪਿੱਛੇ ਆ, ਉਹ ਰਸਤਾ ਮੰਗ ਰਿਹਾ ਅੱਗੇ ਜਾਣ ਵਾਸਤੇ। ਔਰ ਇਹ ਦੇਖਣ ਸੁਣਨ ਵਿੱਚ ਆਇਆ ਬਾਅਦ ਚ ਕਿ ਪਤਾ ਲੱਗਾ ਕਿ ਇਹ ਦੋਨੋਂ ਗੱਡੀਆਂ ਕੋਈ ਮੈਰਿਜ ਅਟੈਂਡ ਕਰਕੇ ਆਉਂਦੀਆਂ ਸੀ। ਪਿੱਛੋਂ ਡਰਾਈਵਰ ਰਸਤਾ ਮੰਗ ਰਿਹਾ, ਇਹ ਸਾਹਿਬਜ਼ਾਦੇ ਅੱਗੇ ਭੰਗੜਾ ਪਾ ਰਹੇ ਗੱਡੀ ਦੇ ਵਿੱਚ ਦੀ, ਬਾਹਰ ਬਾਹਾਂ ਕੱਢ ਕੇ ਚੀਕਾਂ ਮਾਰ ਰਹੇ ਉੱਚੀ ਉੱਚੀ, ਜਿਹਦੇ ਵਿੱਚ ਲੇਡੀਜ਼ ਵੀ ਬੈਠੀਆਂ ਸੀ ਬੱਸ ਦੇ ਵਿੱਚ, ਉਹ ਇੱਕਦਮ ਭੈ ਭੀਤ ਹੋ ਗਈਆਂ। ਕੁਝ ਲੇਡੀਜ਼ ਤੇ ਇਦਾਂ ਦੀ ਜਿਹੜੀਆਂ ਬਿਲਕੁਲ ਕੱਲੀਆਂ ਸੀਗੀਆਂ, ਜਿਨ੍ਹਾਂ ਨੂੰ ਅੱਗੋਂ ਉਹਨਾਂ ਦੇ ਵਾਰਸਾਂ ਨੇ ਬੱਸ ਸਟੈਂਡ ਤੇ ਲੈਣ ਆਉਣਾ ਸੀ, ਉਹ ਇੱਕਦਮ ਡਰ ਗਈਆਂ ਵੀ ਪਤਾ ਨਹੀਂ ਕੌਣ, ਸ਼ਾਇਦ ਇਹ ਕੋਈ ਸਾਨੂੰ ਨੁਕਸਾਨ ਪਹੁੰਚਾਉਣਗੇ ਜਾਂ ਕੋਈ ਪਤਾ ਨਹੀਂ ਕਿੱਦਾਂ ਦੀ ਕੋਈ ਸਾਡੇ ਨਾਲ ਉਹ ਹਰਕਤ ਕਰੂਗਾ। ਉਹਨਾਂ ਨੇ ਉਸੇ ਟਾਈਮ ਉਹਦੀ ਜਿਹੜੀ ਵੀਡੀਓ ਉਹ ਮੌਕੇ ਤੇ ਬਣਾ ਲਈ। ਵੀਡੀਓ ਜੋ ਸਾਡੇ ਕੋਲ ਪਹੁੰਚੀ ਹੈ, ਅਸੀਂ ਇੱਕ ਗੱਡੀ ਦਾ ਨੰਬਰ ਟਰੇਸ ਕਰਕੇ ਉਹਨਾਂ ਦੇ ਘਰ ਗਏ ਆ। ਉਸ ਤੋਂ ਬਾਅਦ 'ਚ ਆਪਾਂ ਉਹਨਾਂ ਨੂੰ ਬੁਲਾ ਲਿਆ ਚੌਂਕ ਦੇ ਵਿੱਚ। ਇਹ ਗੱਡੀ ਦੇ ਵਿੱਚ ਭੰਗੜਾ ਪਾਉਂਦੇ ਸੀ, ਹੁਣ ਇੱਥੇ ਚੌਂਕ 'ਚ ਲੱਗੇ ਅਸੀਂ ਉਹਨਾਂ ਦਾ ਭੰਗੜਾ ਪਾਉਣ ਵੀ ਪੁੱਤ ਹੁਣ ਪਾਓ ਭੰਗੜਾ, ਜਿਹਨੇ ਕਿੰਨਾ ਕੁ ਪਾਉਣਾ। ਤੁਸੀਂ ਇਦਾਂ ਕਰਕੇ ਮਾਹੌਲ ਖਰਾਬ ਕੀਤਾ, ਇਸ ਕਰਕੇ ਜਿਹੜਾ ਗਿਫਟ ਇਹਨਾਂ ਦਾ ਉਹ ਤਿਆਰ ਹੈ, ਉਹ ਦਿੰਦੇ ਆ। ਉਸ ਤੋਂ ਬਾਅਦ ਬਾਕੀ ਜਿਹੜੀਆਂ ਗੱਲਾਂ ਬਾਤਾਂ ਇਹਨਾਂ ਨਾਲ ਬਾਅਦ ਚ ਕਰਦੇ ਹਾਂ। Thank you ਜੀ।